ਆਚਾਰਯ ਜੀ, ਇਸ ਵਿੱਚ ਇੱਕ ਗੱਲ ਆਉਂਦੀ ਹੈ ਕਿ ਜੋ ਰੋਜ਼ਾਨਾ ਦੀ ਨੈਤਿਕਤਾ ਹੁੰਦੀ ਹੈ, ਉਹ ਅਦਾਕਾਰਾਂ ਨੂੰ ਤਾਂ ਵੱਖਰਾ ਕਰ ਲੈਂਦੀ ਹੈ ਕਿ ਚੰਗਾ, ਤੁਸੀਂ ਇਸ ਤੋਂ ਪ੍ਰਭਾਵਿਤ ਹੋ ਰਹੇ ਹੋ ਤਾਂ ਤੁਸੀਂ ਮਾੜੇ ਤਰੀਕੇ ਨਾਲ ਪ੍ਰਭਾਵਿਤ ਹੋ ਰਹੇ ਹੋ। ਪਰ ਜਦੋਂ ਉਹੀ ਚੀਜ਼ ਇੱਕ ਢੱਕਣ ਬਣ ਜਾਂਦੀ ਹੈ ਜਿਸ ਨੂੰ ਪ੍ਰੇਰਨਾਦਾਇਕ ਦੱਸਿਆ ਜਾਂਦਾ ਹੈ, ਜਿਵੇਂ ਕਿ ਕੋਚਿੰਗ ਉਦਯੋਗ ਚਲਾ ਰਹੇ ਹਨ, ਤਾਂ ਉਸ ਨੂੰ ਸਵਾਲ ਕਰਨਾ ਲੋਕਾਂ ਨੂੰ ਲੱਗਦਾ ਹੈ ਕਿ
ਤੁਸੀਂ ਉਹਨਾਂ ਤੇ ਉਦੋਂ ਤੱਕ ਸਵਾਲ ਨਹੀਂ ਕਰ ਸਕੋਗੇ ਜਦੋਂ ਤੱਕ ਤੁਸੀਂ ਨੈਤਿਕਤਾ ਤੇ ਸਵਾਲ ਨਹੀਂ ਉਠਾਉਂਦੇ। ਜੇ ਤੁਸੀਂ ਸਵੀਕਾਰ ਕਰ ਲਿਆ ਹੈ ਕਿ ਦੁੱਧ ਇੱਕ ਚੰਗੀ ਚੀਜ਼ ਹੈ, ਤਾਂ ਤੁਸੀਂ ਇਸ ਨੂੰ ਵੇਚਣ ਵਾਲੇ ਕਿਸੇ ਵੀ ਵਿਅਕਤੀ ਤੋਂ ਖਰੀਦੋਗੇ। ਜੇ ਤੁਸੀਂ ਸਵੀਕਾਰ ਕਰ ਲਿਆ ਹੈ ਕਿ ਕੋਈ ਖਾਸ ਕਿਤਾਬ ਸ਼ਾਨਦਾਰ ਹੈ, ਤਾਂ ਤੁਸੀਂ ਉਸ ਨੂੰ ਵੇਚਣ ਵਾਲੇ ਨੂੰ ਪੈਸੇ ਦਿਓਗੇ। ਜਿਸ ਨੂੰ ਤੁਸੀਂ ਪੈਸੇ ਦੇ ਰਹੇ ਹੋ, ਉਸਨੇ ਤੁਹਾਡੀ ਲੁੱਟ ਨਹੀਂ ਕੀਤੀ। ਜਿਸ ਨੇ ਤੁਹਾਡੇ ਮਨ 'ਚ ਇਹ ਗੱਲ ਬਿਠਾ ਦਿੱਤੀ ਸੀ ਕਿ ਫਲਾਣੀ ਕਿਤਾਬ ਜਾਂ ਫਲਾਣੀ ਧਾਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਉਸ ਨੇ ਤੁਹਾਨੂੰ ਲੁੱਟ ਲਿਆ ਸੀ। ਉਹਨਾਂ ਨੇ ਤੁਹਾਨੂੰ ਲੁੱਟ ਲਿਆ ਹੈ। ਇਹ ਸਮਝੋ। ਉਦਾਹਰਣ ਵਜੋਂ, ਜੇ ਕੋਈ ਤੁਹਾਨੂੰ ਸ਼ਾਂਤੀ ਨਾਲ ਕਹਿੰਦਾ ਹੈ, "ਦੇਖੋ ਪੁੱਤਰ, ਜ਼ਿੰਦਗੀ ਵਿੱਚ ਇਹ ਜਾਂ ਉਹ ਕਰੋ," ਤਾਂ ਤੁਹਾਨੂੰ ਇਹ ਵਿਸ਼ਵਾਸ ਕਰਨ ਦੀ ਸ਼ਰਤ ਲਗਾਈ ਗਈ ਹੈ ਕਿ ਇਸ ਤਰ੍ਹਾਂ ਬੋਲਣ ਵਾਲੇ ਲੋਕ ਵਧੀਆ ਬੋਲ ਰਹੇ ਹਨ। ਇਸ ਲਈ ਤੁਸੀਂ ਜ਼ਿੰਦਗੀ ਵਿੱਚ ਜਿਸ ਕਿਸੇ ਨੂੰ ਵੀ ਮਿਲਦੇ ਹੋ, ਬਕਵਾਸ ਕਰ ਰਿਹਾ ਹੋ ਸਕਦਾ ਹੈ, ਪਰ ਉਹ ਇੱਕ ਖਾਸ ਤਰੀਕੇ ਨਾਲ ਬੋਲ ਰਿਹਾ ਹੋਵੇਗਾ।
ਇੱਕ ਖਾਸ ਢੰਗ ਨਾਲ।
ਉਹ ਸ਼ਾਇਦ ਕਿਸੇ ਖਾਸ ਸੁਰ ਵਿੱਚ ਬੋਲ ਰਿਹਾ ਹੋਵੇਗਾ। ਤਾਂ ਤੁਸੀਂ ਇਸ ਤੇ ਵਿਸ਼ਵਾਸ ਕਰੋਗੇ। ਇਹ ਸਾਰੇ ਨੈਤਿਕ ਵੇਚਣ ਵਾਲੇ ਤੁਹਾਨੂੰ ਕੁਝ ਨਵਾਂ ਨਹੀਂ ਵੇਚ ਰਹੇ ਹਨ। ਉਹ ਤੁਹਾਨੂੰ ਉਹੀ ਚੀਜ਼ਾਂ ਵੇਚ ਰਹੇ ਹਨ ਜੋ ਤੁਹਾਨੂੰ ਪਹਿਲਾਂ ਹੀ ਦੱਸੀਆਂ ਗਈਆਂ ਸਨ ਜਦੋਂ ਤੁਸੀਂ 5 ਜਾਂ 7 ਸਾਲ ਦੇ ਸੀ, ਅਤੇ ਤੁਸੀਂ ਉਹਨਾਂ ਚੀਜ਼ਾਂ ਅੱਗੇ ਝੁਕ ਗਏ ਕਿਉਂਕਿ ਤੁਸੀਂ ਜਾਂਚ ਕਰਨ ਲਈ ਬਹੁਤ ਛੋਟੇ ਸੀ। ਇਸ ਲਈ ਤੁਸੀਂ ਉਹਨਾਂ ਸਿਧਾਂਤਾਂ ਨੂੰ ਪਹਿਲਾਂ ਹੀ ਸਹੀ ਮੰਨ ਲਿਆ ਹੈ। ਹੁਣ ਆਪਣੀ ਪੂਰੀ ਜ਼ਿੰਦਗੀ ਦੌਰਾਨ ਜਿਸ ਕਿਸੇ ਨੂੰ ਵੀ ਤੁਸੀਂ ਉਹਨਾਂ ਸਿਧਾਂਤਾਂ ਦੇ ਪ੍ਰਤੀਨਿਧੀ ਵਜੋਂ ਮਿਲਦੇ ਹੋ, ਤੁਸੀਂ ਤੁਰੰਤ ਉਹਨਾਂ ਅੱਗੇ ਝੁਕ ਜਾਓਗੇ। ਤੁਸੀਂ ਉਹਨਾਂ ਅੱਗੇ ਨਹੀਂ ਝੁਕੇ। ਬਚਪਨ ਵਿੱਚ ਤੁਹਾਡੇ ਨਾਲ ਜੋ ਵੀ ਹੋਇਆ, ਭਾਵੇਂ ਤੁਸੀਂ 5, 7 ਜਾਂ ਕਈ ਵਾਰ 10 ਸਾਲ ਦੇ ਵੀ ਸੀ, ਤੁਸੀਂ ਝੁਕ ਗਏ। ਉਦਾਹਰਣ ਵਜੋਂ, ਜਦੋਂ ਵੀ ਅੰਕਲ ਜੀ ਆਉਂਦੇ ਹਨ, ਜਲਦੀ ਨਮਸਤੇ ਕਹੋ, ਆਪਣਾ ਸਿਰ ਝੁਕਾਓ ਅਤੇ ਇਹ ਕਰੋ, ਜਾਂ ਜੇ ਕੋਈ ਆਉਂਦਾ ਹੈ ਤਾਂ ਜਲਦੀ ਉਸ ਦੇ ਪੈਰ ਛੂਹੋ। ਹੁਣ ਤੁਸੀਂ ਉਦੋਂ ਇਹਨਾਂ ਚੀਜ਼ਾਂ ਨੂੰ ਸਵੀਕਾਰ ਕੀਤਾ ਸੀ। ਜੇ ਤੁਸੀਂ ਨਾ ਹੁੰਦੇ ਤਾਂ ਤੁਹਾਨੂੰ ਥੱਪੜ ਮਾਰਿਆ ਜਾਂਦਾ। ਤੁਸੀਂ ਛੋਟੇ ਸੀ। ਹੁਣ ਜਦੋਂ ਵੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਜਿਹੇ ਲੋਕਾਂ ਨੂੰ ਮਿਲਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਸੀਮਤ ਮਹਿਸੂਸ ਕਰੋਗੇ। ਤੁਸੀਂ ਤੁਰੰਤ ਉਹਨਾਂ ਦੇ ਆਲੇ-ਦੁਆਲੇ ਦਬਾਅ ਮਹਿਸੂਸ ਕਰੋਗੇ। ਉਹ ਦਬਾਅ ਉਹਨਾਂ ਦੀ ਮੌਜੂਦਗੀ ਕਾਰਨ ਨਹੀਂ ਹੈ। ਇਹ ਤੁਹਾਡੇ ਅੰਦਰ ਬਚਪਨ ਵਿੱਚ ਹੀ ਬਿਠਾ ਦਿੱਤਾ ਗਿਆ ਸੀ। ਇਹ ਵਿਅਕਤੀ ਉਸ ਦਬਾਅ ਦਾ ਇੱਕ ਨਵਾਂ ਪ੍ਰਤੀਨਿਧੀ ਹੈ।